sukhdevsinghdhindsa ਜਿਹੜੇ ਸ਼੍ਰੋਮਣੀ akalidal ਦੇ ਸਰਪ੍ਰਸਤ ਦੱਸੇ ਜਾਂਦੇ ਸਨ, ਆਪਣੇ ਵੱਲੋਂ ਵੀ ਪ੍ਰਚਾਰੇ ਜਾਂਦੇ ਸਨ, ਉਹ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਵਿੱਚੋਂ ਕੱਢ ਦਿੱਤੇ ਗਏ। ਬਲਵਿੰਦਰ ਸਿੰਘ ਭੂੰਦੜ ਨੇ ਲੰਘੇ ਦਿਨਾਂ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਬਾਰੇ ਜਾਣਕਾਰੀ ਦੇ ਦਿੱਤੀ ਸੀ। ਸਭ ਨੂੰ ਪਤਾ ਹੈ, ਹਰ ਕਿਸੇ ਨੂੰ ਪਤਾ ਹੈ ਕਿ ਇਹ ਕਿਉਂ ਵਾਪਰਿਆ ਸੀਗਾ। ਪਰ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਇੱਕ ਨਿੱਜੀ ਚੈਨਲ ਨੇ ਗੱਲਬਾਤ ਕੀਤੀ ਹੈ ਔਰ ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਹੜੀਆਂ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਵੱਲੋਂ ਦੱਸੀਆਂ ਨੇ। ਬਿਕਰਮ ਸਿੰਘ ਮਜੀਠੀਆ ਦਾ ਵੀ ਇਹਦੇ ਵਿੱਚ ਅਹਿਮ ਰੋਲ ਰਿਹਾ। ਬਿਕਰਮ ਸਿੰਘ ਮਜੀਠੀਆ ਢੀਂਡਸਾ ਪਰਿਵਾਰ ਦੇ ਤਾਲੁਕ ਦੇ ਵਿੱਚ ਰਹੇ। ਸੁਖਬੀਰ ਸਿੰਘ ਬਾਦਲ ਨੇ ਜਿਸ ਲੋਕ ਸਭਾ ਉਮੀਦਵਾਰ ਦੇ ਉੱਤੇ ਦਾਅ ਖੇਡਿਆ ਸੰਗਰੂਰ ਤੋਂ, ਉਹਦੇ ਉਲਟ ਜਾ ਕੇ ਪਰਮਿੰਦਰ ਸਿੰਘ ਢੀਂਡਸਾ ਦੇ ਹੱਕ ਦੇ ਵਿੱਚ ਰਹੇ ਔਰ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਫੋਨ ਤੇ ਵੀ ਗੱਲਬਾਤ ਕਰਦੇ ਰਹੇ। ਉਹ ਕੀ ਹੈ ਸਾਰਾ ਕੁਝ ਦੱਸਦੇ ਹਾਂ, ਪਰ ਸ਼ੁਰੂਆਤ ਕਰਦੇ ਹਾਂ। ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨੇ ਕਿ ਉਹ akalidal ਦਾ ਇੱਕ ਅਟੁੱਟ ਹਿੱਸਾ ਨੇ, ਅਕਾਲੀ ਹੀ ਨੇ, ਅਕਾਲੀ ਹੀ ਰਹਿਣਗੇ। ਕਹਿੰਦੇ ਕਿ ਉਹਨਾਂ ਨੂੰ akalidal ਚੋਂ ਕੋਈ ਨਹੀਂ ਕੱਢ ਸਕਦਾ, ਪਰ ਪਾਰਟੀ ਨੇ ਤਾਂ ਕੱਢਤਾ। ਬਲਵਿੰਦਰ ਸਿੰਘ ਭੂੰਦੜ ਨੇ ਪ੍ਰੈਸ ਕਾਨਫਰੰਸ ਕਰਕੇ ਜਾਰੀ ਕਰ ਦਿੱਤਾ ਫਰਮਾਨ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਨਾ ਚਾਹੁੰਦਿਆਂ ਹੀ ਸਹੀ ਕਹਿੰਦੇ ਪਾਰਟੀ ਦੇ ਵਿੱਚੋਂ ਕੱਢ ਰਹੇ ਹਾਂ। ਹੁਣ ਇਹ ਤਾਂ ਪ੍ਰਮਾਣਿਕਤਾ ਦੇ ਦਿੱਤੀ ਗਈ, ਪਾਰਟੀ ਦੇ ਵਿੱਚੋਂ ਤਾਂ ਕੱਢ ਦਿੱਤਾ ਗਿਆ। ਹੁਣ ਨਿੱਜੀ ਤੌਰ ਤੇ ਉਹ ਆਪਣੇ ਆਪ ਨੂੰ ਮੰਨ ਸਕਦੇ ਆ ਕਿ ਅਸੀਂ ਅਕਾਲੀ ਹਾਂ, ਪਰ ਪਾਰਟੀ ਦੇ ਪ੍ਰੈਜ਼ੀਡੀਅਮ ਦੇ ਅਨੁਸਾਰ, ਪਾਰਟੀ ਦੀ ਇਕਾਈ ਦੇ ਅਨੁਸਾਰ ਉਹਨਾਂ ਦਾ ਪਾਰਟੀ ਦੇ ਨਾਲ ਕੋਈ ਸਿੱਧਾ ਤਾਲੁਕ ਨਹੀਂ ਰਹਿ ਗਿਆ। ਸਿੱਧੇ ਤੌਰ ਤੇ ਤਾਂ ਭਾਵੇਂ ਜਿਹੜਾ ਮਰਜ਼ੀ ਕਹਿ ਦੇਵੇ ਕਿ ਉਹ ਅਕਾਲੀ ਹੈ। ਖੈਰ, ਸੁਖਦੇਵ ਸਿੰਘ ਢੀਂਡਸਾ ਜਿਹੜੇ ਪਾਰਟੀ ਦੇ ਸਰਪ੍ਰਸਤ ਮੰਨੇ ਜਾਂਦੇ ਸਨ, ਉਹਨਾਂ ਨੇ ਕੁਝ ਖੁਲਾਸੇ ਵੀ ਕੀਤੇ ਨੇ। ਇੱਕ ਨੈਰੇਟਿਵ ਚੱਲ ਰਿਹਾ ਸੀ ਕਿ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ akalidal ਸੰਯੁਕਤ ਨੂੰ ਛੱਡ ਕੇ ਸ਼੍ਰੋਮਣੀ akalidal ਬਾਦਲ ਦੇ ਵਿੱਚ ਘਰ ਵਾਪਸੀ ਤਾਂ ਕਰਦੇ ਨੇ ਕਿਉਂਕਿ ਦੋਵਾਂ ਦੇ ਵਿੱਚ ਡੀਲ ਫਾਈਨਲ ਹੋਈ ਹੈ। ਇਸ ਨੈਰੇਟਿਵ ਦੇ ਮੁਤਾਬਕ ਲੋਕ ਸਭਾ ਇਲੈਕਸ਼ਨਸ ਵੇਲੇ ਇਹ ਘਰ ਵਾਪਸੀ ਤਾਂ ਹੋਈ ਸੀ ਕਿਉਂਕਿ ਵਾਅਦਾ ਹੋਇਆ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਦਿੱਤੀ ਜਾਵੇਗੀ। ਪਰ ਹੁਣ ਸੁਖਦੇਵ ਸਿੰਘ ਢੀਂਡਸਾ ਇਸ ਗੱਲ ਤੋਂ ਇਨਕਾਰ ਕਰਦੇ ਨਜ਼ਰ ਆ ਰਹੇ ਨੇ, ਇਸ ਗੱਲ ਨੂੰ ਸ਼ਰੇਆਮ ਨਕਾਰਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ। ਕਹਿੰਦੇ ਨੇ ਕਿ ਪਰਮਿੰਦਰ ਢੀਂਡਸੇ ਦੇ ਨਾਲ ਕੋਈ ਗੱਲ ਹੋਈ ਹੋਵੇ ਉਹ ਇੱਕ ਅਲੱਗਾ ਗੱਲ ਹੈ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ ਕਿ ਸੀਟ ਦਿੱਤੀ ਜਾਵੇਗੀ ਜਾਂ ਨਹੀਂ। ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਸੰਗਰੂਰ ਦੀ ਸੀਟ ਦੀ ਕੋਈ ਗੱਲ ਨਹੀਂ ਸੀ ਹੋਈ। ਉਹ ਤਾਂ ਇੰਨਾ ਵੀ ਕਹਿੰਦੇ ਕਿ ਜਦੋਂ ਪਰਮਿੰਦਰ ਢੀਂਡਸਾ ਨੂੰ ਸੀਟ ਪਹਿਲਾਂ ਮਿਲੀ ਸੀ ਉਦੋਂ ਵੀ ਉਹਨਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਸੀ ਔਰ ਪਰਮਿੰਦਰ ਢੀਂਡਸਾ ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਹੋ ਰਿਹਾ ਸੀ ਉਹਦੇ ਵਿੱਚ ਵੀ ਨਾ ਆਉਣ ਦੀ ਗੱਲ ਸੁਖਦੇਵ ਢੀਂਡਸਾ ਨੇ ਕੀਤੀ ਸੀ। ਕਹਿੰਦੇ ਮੈਂ ਪਾਰਟੀ ਦੀ ਸੀਟ ਪਿੱਛੇ ਨਹੀਂ ਸੀ ਗਿਆ, ਪਰ ਸਵਾਲ ਇੱਥੇ ਇਹ ਖੜਦਾ ਆ ਕਿ ਜੇ ਤੁਸੀਂ ਸੀਟ ਪਿੱਛੇ ਨਹੀਂ ਗਏ, ਜੇ ਡੀਲ ਫਾਈਨਲ ਨਹੀਂ ਹੋਈ, ਤਾਂ ਜਦੋਂ ਸੰਗਰੂਰ ਦੀ ਸੀਟ ਤੋਂ ਇਕਬਾਲ ਸਿੰਘ ਝੂੰਦਾ ਨੂੰ ਐਲਾਨ ਦਿੱਤਾ ਗਿਆ, ਉਸ ਵੇਲੇ ਦੋਵੇਂ ਜਣੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਨੇ ਕਿਉਂ ਚੁੱਪ ਵੱਟ ਲਈ ਸੀ, ਕਿਉਂ ਰੋਸ ਜ਼ਾਹਿਰ ਕੀਤਾ ਸੀ? ਪਰਮਿੰਦਰ ਸਿੰਘ ਢੀਂਡਸਾ ਤਾਂ ਕਹਿੰਦੇ ਸੀ ਅਸੀਂ ਤਾਂ ਘਰੋਂ ਨਹੀਂ ਨਿਕਲਣਾ, ਪਾਰਟੀ ਦੀਆਂ ਗਤੀਵਿਧੀਆਂ 'ਚ ਨਹੀਂ ਜਾਣਾ। ਫਿਰ ਕਿਉਂ ਉਸ ਵੇਲੇ ਇੰਨਾ ਗੁੱਸਾ, ਇੰਨਾ ਬਵਾਲ ਪੈਦਾ ਹੋਇਆ? ਕਿਉਂ ਵਾਪਸ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਜਾਣੋਂ ਇਨਕਾਰੀ ਹੋ ਗਏ ਸੀ? ਸਵਾਲ ਤਾਂ ਇੱਥੇ ਖੜਦਾ ਹੈ ਕਿ ਹੁਣ ਆ ਕੇ ਸਪਸ਼ਟੀਕਰਨ ਦਿੱਤਾ ਜਾ ਰਿਹਾ ਕਿ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਤੇ ਜਦੋਂ ਸੀਟ ਨਹੀਂ ਮਿਲੀ ਤੇ ਫਿਰ ਰੋਸ ਕਾਹਦਾ ਸੀ, ਫਿਰ ਗੁੱਸਾ ਕਾਹਦਾ ਸੀ? ਖੈਰ, ਸਿਰਫ ਇਹੀ ਨਹੀਂ ਬੋਲਿਆ ਗਿਆ ਉਹਨਾਂ ਦੇ ਵੱਲੋਂ, ਹੋਰ ਵੀ ਕੁਝ ਗੱਲਾਂ ਦੇ ਉੱਤੇ ਤੱਥ ਸਾਂਝੇ ਕੀਤੇ ਗਏ। ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੇ ਜਦੋਂ ਇਕਬਾਲ ਸਿੰਘ ਝੂੰਦਾ ਨੂੰ ਲੋਕ ਸਭਾ ਸੀਟ ਦੇ ਉੱਤੇ ਉਮੀਦਵਾਰ ਐਲਾਨਿਆ ਸੀ, ਉਸ ਵੇਲੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਦੇ ਨਾਲ ਤਾਲੁਕ ਦੇ ਵਿੱਚ ਸੀ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਉਸ ਦੇ ਵਿੱਚ ਇਹ ਗੱਲਾਂ ਸੁਖਦੇਵ ਸਿੰਘ ਢੀਂਡਸਾ ਕਰਦੇ ਨੇ। ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਤਾਲੁਕ ਵਿੱਚ ਸੀ, ਫੋਨ ਆਉਂਦਾ ਸੀ, ਔਰ ਇੱਥੋਂ ਤੱਕ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਕਹਿੰਦੇ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਸਪੋਰਟ ਦੇ ਵਿੱਚ ਆ ਮੈਂ। ਹੁਣ ਸਵਾਲ ਇਹ ਹੈ ਕਿ ਜੇ ਬਿਕਰਮ ਮਜੀਠੀਆ ਪਰਮਿੰਦਰ ਸਿੰਘ ਢੀਂਡਸਾ ਦੀ ਸਪੋਰਟ ਵਿੱਚ ਸੀ, ਤਾਂ ਕੀ ਉਹ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦੀ ਸਪੋਰਟ ਵਿੱਚ ਨਹੀਂ ਸੀ? ਇਹ ਦੋਵੇਂ ਕੀ ਆਪਸ ਦੇ ਵਿੱਚ ਲੜੇ ਹੋਏ ਨੇ ਜਾਂ ਫਿਰ ਇਕਸਾਰ ਨੇ? ਲੋਕ ਪਤਾ ਨਹੀਂ ਕਿਉਂ ਪਰ ਇਹ ਜਾਣਨ ਦੇ ਵੱਲ ਜ਼ਿਆਦਾ ਖਿੱਚ ਰੱਖਦੇ ਪਏ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ 'ਚ ਚੱਲਦਾ ਕੀ ਪਿਆ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਇੱਕ ਬਾਕਮਾਲ ਲੀਡਰ ਰਹੇ ਨੇ। ਆਪਣੇ ਲੀਡਰਸ਼ਿਪ ਦੇ ਇਤਿਹਾਸ ਦੇ ਵਿੱਚ ਜੇ ਉਹਨਾਂ ਨੂੰ ਦੇਖੀਏ, ਜਿੰਨੀ ਵਾਰ ਵਿਧਾਨ ਸਭਾ ਇਲੈਕਸ਼ਨ ਲੜੀ ਹੈ, ਤੀਰ ਜਮਾਂ ਨਿਸ਼ਾਨੇ ਤੇ ਮਾਰਿਆ। ਜਿੰਨੀ ਵਾਰ ਵਿਧਾਨ ਸਭਾ ਇਲੈਕਸ਼ਨ ਲੜੀ ਹੈ, ਸਿੱਧੇ ਸਿੱਧੇ ਤਰੀਕੇ ਦੇ ਨਾਲ ਸਿੱਧੇ ਤੌਰ ਤੇ ਨਿਸ਼ਾਨਾ ਮਾਰਿਆ ਉਹਨਾਂ ਨੇ, ਔਰ ਨਿਸ਼ਾਨਾ ਲੱਗਿਆ ਵੀ ਟਾਨੇ ਤੇ ਹੈ। ਮਜੀਠੇ ਹਲਕੇ ਤੋਂ ਲਗਾਤਾਰ ਜਿੱਤਦੇ ਆਏ, ਔਰ ਜਦੋਂ ਆਪ ਨਹੀਂ ਲੜੇ ਤੇ ਧਰਮ ਪਤਨੀ ਨੂੰ ਖੜਿਆ ਕੀਤਾ, ਧਰਮ ਪਤਨੀ ਨੇ ਵੀ ਜਿੱਤ ਹਾਸਲ ਕੀਤੀ। ਉਹ ਧਰਮ ਪਤਨੀ ਬਿਕਰਮ ਸਿੰਘ ਮਜੀਠੀਆ ਦੀ, ਜਿੰਨੇ ਕਦੀ ਪੋਲੀਟੀਕਲ ਪਾਰਟੀ ਦੇ ਵਿੱਚ ਆ ਕੇ ਕੋਈ ਹਿੱਸੇਦਾਰੀ ਨਹੀਂ ਸੀ ਰੱਖੀ, ਜਿੰਨੇ ਕਦੀ ਕੋਈ ਪ੍ਰਚਾਰ ਨਹੀਂ ਸੀ ਕੀਤਾ, ਜਿੰਨੇ ਕਦੀ ਕੋਈ ਇਲੈਕਸ਼ਨ ਨਹੀਂ ਸੀ ਲੜੀ, ਉਹ ਬਿਕਰਮ ਸਿੰਘ ਮਜੀਠੀਆ ਦੇ ਧਰਮ ਪਤਨੀ ਪਹਿਲੀ ਵਾਰ ਆ ਕੇ ਔਰ ਬਾਕਮਾਲ ਜਿੱਤ ਹਾਸਲ ਕਰਦੇ ਨੇ। ਇਸ ਤੋਂ ਬਿਕਰਮ ਸਿੰਘ ਮਜੀਠੀਆ ਦਾ ਰਸੂਖ ਸਮਝ ਆ ਸਕਦਾ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ। ਹੁਣ ਦੋਵਾਂ ਦੇ ਵਿੱਚ ਕੀ ਕੁਝ ਚੱਲਦਾ ਪਿਆ ਇਹ ਤਾਂ ਉਹ ਦੋਵੇਂ ਬਿਹਤਰ ਸਮਝ ਸਕਦੇ ਨੇ, ਪਰ ਇਸ ਚੀਜ਼ ਦਾ ਪਾਰਟੀ ਦੇ ਉੱਤੇ ਕੋਈ ਅਸਰ ਪਵੇਗਾ ਨਹੀਂ ਪਵੇਗਾ ਅਜੇ ਤੱਕ ਤਾਂ ਕਿਉਂਕਿ ਪਿਆ ਨਹੀਂ ਸਿੱਧੇ ਤੌਰ ਤੇ, ਅਸਿੱਧੇ ਤੌਰ ਤੇ ਜੇ ਪਿਆ ਹੋਵੇ ਉਹਦੇ ਬਾਰੇ ਵਿਚਾਰ ਕਰਨਾ ਜ਼ਰੂਰੀ ਹੈ। ਪਰ ਆਉਂਦਾ ਸਮਾਂ ਭਵਿੱਖ ਵਾਸਤੇ ਕੀ ਲੈ ਕੇ ਆਵੇਗਾ ਉਹ ਵੇਖਣਾ ਹੋਵੇਗਾ ਪਾਰਟੀ ਦੇ ਅੰਦਰ, ਔਰ ਖਾਸ ਕਰਕੇ ਇਹ ਦੋ ਲੀਡਰ ਜਿਹੜੇ ਆਪਸ 'ਚ ਰਿਸ਼ਤੇਦਾਰ ਵੀ ਨੇ ਇਹਨਾਂ ਦੇ ਅੰਦਰ। ਦੱਸਦੇ ਰਵਾਂਗੇ, ਬਣੇ ਰਹੋ Oneindiapunjabi ਤੇ।
Subscribe to One India channel and never miss an update.